ਨਾਗੋ ਸਾਈਸ ਸਿੰਘ ਹੈ ਜੀ نیشنل ਸਟਾਈਲ ਕਬੱਡੀ ਤੋਂ ਮਤਲਬ ਟੀਮ ਕੀ ਸੀ ਪੰਜਾਬ ਦੀ ਨੈਸ਼ਨਲ ਲੀਗ ਜੋ 오ਡੀਸਾ ਦੇ ਵਿੱਚ ਹੋਈ ਆ ਜਿਹਦੇ ਵਿੱਚ 31 ਟੀਮਾਂ ਨੇ ਭਾਗ ਲਿਆ ਵਾ ਉਹਦੇ ਵਿੱਚ ਪੰਜਾਬ ਦੀ ਟੀਮ ਨੇ ব্রੌਂਜ਼ ਮੈਡਲ ਹਾਸਲ ਕੀਤਾ ਵਾ 18 ਤੋਂ 20 ਸਾਲ 18 ਤੋਂ 20 ਸਾਲ ਬਾਅਦ ਜੁੜਾ ਪੰਜਾਬ ਦਾ ਮੈਡਲ ਆ ਜੀ ਹਾਂ ਜੀ ਕਿੰਨੇ ਸਮੇਂ ਤੋਂ ਗੇਮ ਕਰਦੇ ਆ ਰਹੇ ਹੋ ਗੇਮ ਕਰਦੇ ਹੋ ਗਏ 10 ਤੋਂ 12 ਸਾਲ ਹੋ ਗਏ ਪਹਿਲਾਂ ਵੀ ਕੰਪੀਟੀਸ਼ਨ ਖੇਡ ਚੁੱਕੇ ਹੋ ਹਾਂ ਜੀ ਕਿੰਨੇ ਤੋਂ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਤੇ ਕਿਤੇ ਕਿਤੇ ਜਿੱਤ ਗਏ ਵਾਗ ਜੀ ਜੀ ਦਾ ਤਿੰਨ ਚਾਰ ਮੈਂ ਪਹਿਲਾਂ ਵੀ ਸੀਨੀਅਰ ਖੇਡ ਚੁੱਕਾ ਹਾਂ ਜੂਨੀਅਰ ਖੇਡੀ ਹੈ ਜੀ ਇਦਾਂ ਕੰਟਰਨਾਈਟ ਤੋਂ ਸ਼ੁਰੂ ਤੋਂ ਖੇਡਦੇ ਆ ਰਹੇ ਹਾਂ ਜੀ ਤੇ ਇਹ ਪਹਿਲਾਂ ਇਦਾਂ ਮਤਲਬ ਜਦੋਂ ਦਾ ਖੇਡਦੇ ਪਹਿਲਾਂ ਹੀ ਵੀ ਅਸੀਂ ਨੈਸ਼ਨਲ ਜਾ ਕੇ ਮੈਡਲ ਲਿਆ ਸਕਿਆ ਜੀ ਪੀਐਸੋਸੀਏਸ਼ਨ ਦਾ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵਧੀਆ ਟੀਮ ਬਣਾ ਕੇ ਦਿੱਤੀ ਵਧੀਆ ਕੋਚ ਸਾਬ ਕੋ ਮਤਲਬ ਟੀਮ ਦਿੱਤੀ ਜੀ ਤੇ ਅਸੀਂ ਮਤਲਬ ਜਿੱਤ ਤੱਕ ਪਹੁੰਚ ਗਏ ਕੀ ਲੱਗਦਾ ਕਿ ਤੁਹਾਡੀ ਜਿੱਤ ਦੇ ਵਿੱਚ ਸਭ ਤੋਂ ਜ਼ਿਆਦਾ ਕ੍ਰੈਡਿਟ ਕਿਹਨੂੰ ਦੋਗੇ ਤੁਸੀਂ ਕ੍ਰੈਡਿਟ ਸਾਰੀ ਐਸੋਸੀਏਸ਼ਨ ਨੂੰ ਆਪਣੇ ਕੋਚ ਸਾਬ ਨੂੰ ਜਿਹੜੇ ਕੋਚ ਸਾਬ ਮੇਰੇ ਟੀਮ ਦੇ ਨਾਲ ਉਹਨਾਂ ਦਵਾਗੇ ਵੀ ਜਿਨ੍ਹਾਂ ਨੇ ਟੀਮ ਨੂੰ ਖੜਾਇਆ ਜਿਤੋਂ ਓਨਲੀ ਟੀਮ ਬਣਾਈ ਹੈ ਜਿਹੜਾ ਅੱਜ ਤਾਂ ਯੂਥ ਨਸ਼ਿਆਵਾਲ ਜਿਹੜਾ ਦਾ ਰੁਝਾਨ ਵਧਦਾ ਜਾ ਰਿਹਾ ਕੀ ਅਪੀਲ ਕਰਨਾ ਚਾਹੋਗੇ ਫੀਲ ਇਹ ਕਰਨ ਜਾਮੇ ਸਰਕਾਰ ਦੇ ਅੱਗੇ ਵੀ ਜਿੱਦਾਂ ਜਿਹੜਾ ਖਿਡਾਰੀ ਹੈ ਉਹ ਮੈਡਲ ਲੈ ਕੇ ਆਉਂਦਾ ਨਾ ਨੌਕਰੀ ਦਿੱਤੀ ਜਾਵੇ ਕਿ ਥੋੜਾ ਨਸ਼ੇ ਤੋਂ ਦੂਰ ਰਹਿਣ ਕੇ ਜਿੱਦਾਂ ਅਸੀਂ ਖੇਡ ਕੇ ਸਾਨੂੰ ਨੌਕਰੀ ਮਿਲ ਜੀ ਸਾਡੇ ਲਵੇ ਕੇ ਹੋਰ ਚਾਰ ਪਲੇਅਰ ਲੱਗਣਗੇ ਵੀ ਹਾਂ ਉਹ ਲੱਗੇ ਅਸੀਂ ਕਿੱਡੀਏ ਇਦਾਂ ਹੀ ਨਸ਼ਾ ਦੂਰ ਹੋ ਸਕਦਾ ਹੈ ਮਿਸ਼ਨ ਕੀ ਆ ਲਾਈਵ ਦਾ ਲਾਈਵ ਦਾ ਮਿਸ਼ਨ ਇਹੀ ਹੈ ਜੀ ਪਹਿਲਾਂ ਸੈਟਲ ਹੋ ਜਾਵੇ ਜਿੱਦਾਂ ਪੈਡਲ ਲੈ ਕੇ ਆ ਵਧੀਆ ਨੌਕਾ ਮਿਲ ਜੇ ਕੋਈ ਹੋਰ ਅੱਗੇ ਤੱਕ ਛੱਡੀ ਜੀ ਮੇਰਾ ਨਾਮ ਮਾਤਮ ਜੀ ਸਿੰਘ ਜੀ ਆ ਤੇ ਮੈਂ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਤੇ ਇਸ ਵਾਰ ਪੰਜਾਬ ਦੀ ਟੀਮ ਤੇ ਸਿਲੈਕਸ਼ਨ ਹੋਈ ਖੇਡ ਕੇ ਆਏ ਉੱਥੇ ਉੜੀਸਾ ਵਿੱਚ ਜੇ 18 ਸਾਲਾਂ ਬਾਅਦ ਪੰਜਾਬ ਦਾ ਮੈਡਲ ਆਇਆ ਕਿ ਜੀ ਕਿੰਨੇ ਸਾਲਾਂ ਤੋਂ ਖੇਡ ਰਹੇ ਹੋ ਮੈਨੂੰ ਜੀ 4-5 ਸਾਲ ਹੋ ਗਏ ਆ ਹਾਂ ਜੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਜਿਆ ਤੋਂ ਟਾ ਵਧੀਆ ਜੀ ਸਟ੍ਰਗਲ ਕਰਨੀ ਪੈਂਦੀ ਆ ਜੀ ਟੂਰਨਾਮੈਂਟ ਖੇਲੀਦੇ ਆ ਹਾਂਜੀ ਕਿੰਨਾ ਕਿੰਨੀ ਕੋ ਮੁਸ਼ਕਲ ਸੀ ਜਿਹੜੋ ਤੁਸੀਂ ਖੇਡ ਰਹੇ ਸੀ ਫਾਈਨਲ ਖੇਡ ਰਹੇ ਸੀ ਕਿੰਨੀ ਕੋ ਮੁਸ਼ਕਲ ਸੀ ਮੁਸ਼ਕਿਲ ਇਦਾਂ ਹੀ ਪੀ ਸਾਹਮਣੇ ਵੀ ਟੀਮ ਵਧੀਆ ਹੀ ਆਪਣੀ ਟੀਮ ਵਧੀਆ ਹੀ ਹਾਂਜੀ ਕੀ ਦਾ ਜ਼ਿਆਦਾ ਸਹਿਯੋਗ ਲੱਗਦਾ ਤੁਹਾਨੂੰ ਸਹਿਯੋਗ ਜਿਆਦਾ ਤਾਂ ਕੋਲ ਸਾਹਿਬ ਜੀ ਦਾ ਆਪਣੇ ਦਾ ਹਾਂਜੀ ਤੇ ਪਲੇਅਰਾਂ ਪਲੇਅਰ ਵੀ ਸਾਰੇ ਵਧੀਆ ਖੇਲੇ ਆਪਣੇ ਹਾਂਜੀ ਹੀ ਲੈਕਾ ਟਾਰਗੇਟ ਈ ਹੈ ਟਾਰਗੇਟ ਇਹੀ ਆ ਕਿ ਮੈਡਲ ਆਇਆ ਹੁਣ ਜੌਬ ਤੇ ਲੱਗਾਂਗੇ ਫਿਰ ਆਪਣੀ ਗੇਮ ਵੀ ਵਧੀਆ ਕਰਾਂਗੇ ਸਾਰੀ ਹਾਂਜੀ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਹਰਸ਼ਾ ਸ਼ਿਨਾ ਗਰਾਊਂਡ ਦੇ ਜਿਹੜੇ ਬੱਚੇ ਆ ਗੁਰਸਾਖ ਸਿੰਘ ਸਾਬਾ ਤੇ ਆਤਮਜੀਤ ਸਿੰਘ ਅਮਰਸਰ ਜ਼ਿਲ੍ਹੇ ਤੋਂ ਜੋ 71ਵੀਂ ਸੀਨੀਅਰ ਨੈਸ਼ਨਲ ਕਬੱਡੀ ਐਸੋਸੀਏਸ਼ਨ 오ਡੀਸਾ ਦੇ ਸ਼ਹਿਰ ਕਟਕ ਵਿਖੇ ਜੋ ਕਰਵਾਈ ਗਈ ਆ ਉਹਦੇ ਵਿੱਚੋਂ ਜਿਹੜੀ ਪੰਜਾਬ ਦੀ ਟੀਮ ਨੇ ਤੀਸਰਾ ਸਥਾਨ ਹਾਸਲ ਕਰਕੇ ਜਿਹੜਾ ਆਪਣੇ ਦੇਸ਼ ਦਾ ਜਿਹੜਾ ਨਾਂ ਰੋਸ਼ਨ ਕੀਤਾ ਆ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਆ ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਆ ਇੱਕ ਗੁਰਸਾਖ ਸਿੰਘ ਸਾਭੀ ਦੀ ਜੇ ਗੱਲ ਕਰਾਂ ਇੱਕ ਬਹੁਤ ਹੀ ਮਿਹਨਤੀ ਜਿਹੜਾ ਆ ਖਿਡਾਰੀ ਸੀ ਛੋਟੇ ਹੁੰਦਿਆਂ ਤੋਂ ਹੀ ਅਸੀਂ ਦੇਖਦੇ ਆ ਰਹੇ ਆ ਕਿ ਇਹ ਬਹੁਤ ਮਿਹਨਤ ਤੇ ਲਗਨ ਦੇ ਨਾਲ ਖੇਡਦਾ ਆ ਤੇ ਬਹੁਤ ਇਹਦੇ ਵਿੱਚ ਬੱਚੇ ਚ ਗੋਣਿਆ ਐਜ਼ ਅ ਅਫੀਸ਼ੀਅਲ ਅਸੀਂ ਇਹਦੇ ਨਾਲ ਟੀਮ ਦੇ ਜਾਂਦੇ ਰਹੇ ਆ ਤੇ ਇਹ ਬੱਚਾ ਜਿਹੜਾ ਹੈ ਬਹੁਤ ਲਗਾ ਬਹੁਤ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਿਆ ਕਾਫੀ ਨੈਸ਼ਨਲ ਗੇਮਾਂ ਦੇ ਵਿੱਚ ਖੇਡ ਚੁੱਕਾ ਆ ਤੇ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਆ ਕਿ ਜਿਹੜੇ ਬੱਚੇ ਨੈਸ਼ਨਲ ਗੇਮਾਂ ਦੇ ਵਿੱਚੋਂ ਪੋਜੀਸ਼ਨਾਂ ਹਾਸਲ ਕਰਦੇ ਆ ਉਹਨੂੰ ਸਰਕਾਰ ਜ਼ਰੂਰ ਕੋਈ ਨਾ ਕੋਈ ਨੌਕਰੀ ਦੇਵੇ ਤਾਂ ਜੋ ਬੱਚੇ ਇਹਨਾਂ ਨੂੰ ਵੇਖ ਕੇ ਹੋਰ ਬੱਚੇ ਵੀ ਖੇਡਣ ਤੋਂ ਤੇ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਭਾਗ ਲਿਆਣ ਤਾਂ ਜੋ ਨਸ਼ੇ ਤੋਂ ਬਾਝ ਸਕਣਗੇ ਤੁਸੀਂ ਕਹਿਆ ਕਿ ਬੱਚੇ ਬੜੇ ਮਿਹਨਤੀ ਸੀ ਕੀ ਲੱਕਿਚੇ ਦੇਖਣਾ ਚੁੰਦੇ ਇਹਨਾਂ ਨੂੰ ਕਿਸ ਮੁਕਾਮ ਤੱਕ ਦੇਖਣਾ ਚੁੰਦੇ ਰਹੂ ਅਹੀਂ ਚਾਹੁੰਨੇ ਆ ਵੀ ਇਹ ਬੱਚੇ ਜਿਹੜੇ ਆ ਇੰਟਰਨੈਸ਼ਨਲ ਤੱਕ ਜਿਹੜੇ ਆ ਉਹ ਪਹੁੰਚਣ ਤਾਂ ਹੀ ਇਹ ਬੱਚਿਆਂ ਦਾ ਹੌਸਲਾ ਤਾਂ ਹੀ ਵਧੇਗਾ ਜੇਕਰ ਇਹ ਬੱਚਿਆਂ ਨੂੰ ਕੋਈ ਇਹਨਾਂ ਦਾ ਫਾਇਦਾ ਹੋਊਗਾ ਇਹਨਾਂ ਨੂੰ ਨੌਕਰੀ ਮਿਲੂਗੀ ਇਹਨਾਂ ਨੂੰ ਵੇਖ ਕੇ ਹੋਰ ਬੱਚੇ ਵੀ ਜਿਹੜੇ ਉਹ ਖੇਡਾਂ ਵਾਲੇ ਪ੍ਰੇਰਿਤ ਹੋਣਗੇ ਹਾਂਜੀ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਆ ਇਹ ਗੁਰਸਾਕ ਸਿੰਘ ਸਾਹਾ ਜੋ ਆਪਣਾ ਕਬੱਡੀ ਖਿਡਾਰੀ ਆ ਨੈਸ਼ਨਲ ਖਿਡਾਰੀ ਆ ਜਦੋਂ ਵੀ ਮੈਂ ਐਜ਼ੇ ਬਤੌਰ ਪਰਦੀਪ ਸਿੰਘ ਸਰੀਰ ਸਿੱਖਿਆ ਅਧਿਆਪਕ ਸਰਕਾਰੀ ਹਾਈ ਸਕੂਲ ਚੰਝੋਟੀ ਮੇਰੇ ਕੋਲ ਵੀ ਬੱਚੇ ਜਿਹੜੇ ਕਬੱਡੀ ਖੇਡ ਰਹੇ ਆ ਜਦੋਂ ਵੀ ਮੈਨੂੰ ਇਸ ਬੱਚੇ ਦੀ ਲੋੜ ਪੈਂਦੀ ਹੈ ਹੈਲਪ ਦੀ ਕੋਈ ਵੀ ਸਕਿੱਲ ਬੱਚੇ ਨੂੰ ਕਰਵਾਉਣੀ ਆ ਇੱਕ ਮੇਰੀ ਇੱਕ ਫੋਨ ਕਾਲ ਦੇ ਉੱਤੇ ਬਿਨਾਂ ਕਿਸੇ ਲਾਲਚ ਤੋਂ ਉਸੇ ਵੇਲੇ ਸਾਡੇ ਕੋਲ ਪਹੁੰਚ ਗਏ ਬੱਚਿਆਂ ਨੂੰ ਜਿਹੜੀਆਂ ਆ ਉਹ ਸਕਿੱਲਾਂ ਜਿਹੜੀਆਂ ਨਵੀਂ ਨਵੀਂ ਤੋਂ ਨਵੀਂ ਜਿਹੜੀ ਸਕਿੱਲ ਸਿੱਖ ਕੇ ਆਉਂਦਾ ਉਹ ਬੱਚਿਆਂ ਨੂੰ ਕਰਵਾਉਂਦਾ ਆ ਇਹ ਬਹੁਤ ਮਿਹਨਤੀ ਬੱਚਾ ਆ ਤੇ ਮੈਂ ਸਾਰੇ ਇਹ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਜਿਸ ਤਰ੍ਹਾਂ ਗੁਰਸਾਖ ਸਿੰਘ ਸਾਹਾ ਜਾਂ ਆਤਮਜੀਤ ਸਿੰਘ ਲੜਕੇ ਕਬੱਡੀ ਖੇਡਦੇ ਆ ਇਸੇ ਤਰ੍ਹਾਂ ਲੜਕੀਆਂ ਵੀ ਕਬੱਡੀ ਦੇ ਵਿੱਚ ਜਿਹੜਾ ਉਹਨਾਂ ਨੇ ਬਹੁਤ ਨਾਮ ਉੱਚਾ ਕੀਤਾ ਸਾਡੇ ਹਲਕੇ ਦੇ ਰਾਜਾ ਸਾਸੀ ਹਲਕੇ ਤੋਂ ਮਿਆਧੀਆਂ ਪਿੰਡ ਤੋਂ ਗਰਜੀਤ ਕੌਰ ਜੋ ਕਿ ਇੰਟਰਨੈਸ਼ਨਲ ਪੱਧਰ ਦੀ ਖਿਡਾਰਨੀ ਆ ਜਿਨੇ ਸਾਰੇ ਦੇਸ਼ ਦੇ ਵਿੱਚ ਆਪਣਾ ਜਿਹੜਾ ਆ ਪਿੰਡ ਦਾ ਆਪਣੇ ਸ਼ਹਿਰ ਦਾ ਜਿਹੜਾ ਨਾਮ ਰੋਸ਼ਨ ਕੀਤਾ ਹੈ ਤੇ ਸਾਰੇ ਲੜਕੀਆਂ ਨੂੰ ਮੈਂ ਇਹ ਅਪੀਲ ਕਰਦਾ ਇਹ ਬਾਤਵਤ ਗੇਮਾਂ ਵਿੱਚ ਭਾਗ ਲੈਣ ਤਾਂ ਜੋ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸੰਗ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨ ਇਹਦੇ ਨਾਲ ਗੇਮਾਂ ਖੇਡਦੇ ਨਾਲ ਤੁਹਾਨੂੰ ਇੱਕ ਦਿਨ ਨੌਕਰੀ ਮਿਲ ਲਈਆਂ ਤੇ ਇੱਕ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਦੂਰ ਰਹਿਣਗੇ ਠੀਕ ਆ ਤੇ ਮੈਂ ਇੱਥੇ ਨਿਊਜ਼ ਚੈਨਲ ਵਾਲਿਆਂ ਦਾ ਪਹੁੰਚ ਤੇ ਨਿੱਘਾ ਸਵਾਗਤ ਕਰਦਾ ਹਾਂ ਤੇ ਜਿੰਨੇ ਵੀ ਸਾਡੇ ਪਦਵੱਤੇ ਸੱਜਣ ਆਏ ਆ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦੀ ਆ ਵੀ ਜਿਨ੍ਹਾਂ ਨੇ ਬੱਚਿਆਂ ਦਾ ਹੌਸਲਾ ਵਜਾਈ ਕਰਕੇ ਮਾਨ ਵਧਾਇਆ ਆ ਤੇ ਉਹ ਥੋੜਾ ਇਹ بارش ਦਾ ਮੌਸਮ ਹੋਣ ਕਰਕੇ ਨਾਲੇ ਸਾਡੇ ਪੇਪਰ ਚੱਲਣ ਦੇ ਆ ਉਹਦੇ ਕਰਕੇ ਥੋੜੇ ਸਾਰੇ ਬਿਜ਼ੀ ਹੋਣ ਕਰਕੇ ਜਿਹੜੇ ਆ ਉਹ ਜਿਹੜੇ ਨਹੀਂ ਪਹੁੰਚ ਸਕੇ ਉਹਨਾਂ ਨੂੰ ਅਸੀਂ ਯਾਨੀ ਕਿ ਉਹ ਕਹਿੰਦੇ ਆ ਵੀ ਸਾਡੇ ਵੱਲੋਂ ਯਾਨੀ ਕਿ ਮਾਫੀ ਨਹੀਂ ਤੇ ਇਹਦਾ ਬਹੁਤ ਵੱਡੇ ਪੱਧਰ ਤੇ ਸਵਾਗਤ ਹੋਣਾ ਸੀ ਥੋੜਾ ਜਿਹਾ ਸਾਰਿਆਂ ਦਾ ਸ਼ਡਿਊਲ ਬਿਜੀ ਹੋਣ ਕਰਕੇ ਇਹ ਬੱਚੇ ਦਾ ਜਿਹੜਾ ਹੌਸਲਾ ਫੁਜਾਈ ਅਸੀਂ ਕੀਤੀ ਆ ਤੇ ਅਸੀਂ ਨਿਊਜ਼ ਚੈਨਲ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਦੀ ਕਵਰੇਜ ਕਰਕੇ ਜਿਹੜੀ ਬੱਚੇ ਦਾ ਮਾਣ ਵਧਾਇਆ ਤੇ ਇਹਦੇ ਨਾਲ ਹੋਰ ਬੱਚੇ ਵੀ ਸ਼ਾਤ ਹੋਣਗੇ ਠੀਕ ਹੈ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਖਿਡਾਰੀਆਂ ਨੂੰ ਜਿਹੜਾ ਮਾਨ ਦਾ ਬੰਦਾ ਮਾਨ ਸਨਮਾਨ ਜਿਹੜਾ ਹੈ ਉਹ ਦਿੱਤਾ ਜਾਵੇ ਜੀ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਇੱਥੇ ਅਰਸ਼ ਸਿੰਘ ਨੇ ਮੈਂ ਕਬੱਡੀ ਦੀ ਪ੍ਰੈਕਟਿਸ ਕਰਾਉਣਾ ਬੱਚਿਆਂ ਨੂੰ ਤੇ ਇਹ ਦੋ ਬੱਚੇ ਅੰਮ੍ਰਿਤਸਰ ਸਾਹਿਬ ਦੇ ਗਏ ਸੀਨੀਅਰ ਨੈਸ਼ਨਲ 71ਵੀਂ ਸੀਨੀਅਰ ਨੈਸ਼ਨਲ ਓਡੀਸਾ ਦੇ ਸ਼ਹਿਰ ਕਟਕ ਵਿੱਚ ਹੋਈ ਸੀ ਉੱਥੇ ਅੰਮ੍ਰਿਤਸਰ ਵੱਲੋਂ ਦੋ ਬੱਚੇ ਸਿਲੈਕਟ ਹੋਏ ਗੁਰਸਾਹਿਬ ਸਿੰਘ ਤੇ ਆਤਮਜੀਤ ਸਿੰਘ ਤੇ ਇੱਕ ਇਹ 3 ਦਿਨ ਲਗਾਤਾਰ ਨੈਸ਼ਨ ਚੱਲੀ ਤੇ ਨੈਸ਼ਨ ਚੱਲਣੋਂ ਬਾਅਦ ਟੀਮ ਵਧੀਆ ਖੇਲਦੀ ਹੋਈ 4 ਮੈਚ ਜਿੱਤ ਕੇ ਸੈਮੀਫਾਈਨਲ ਚ ਪਹੁੰਚੀ ਦੋਸਤੋ ਬਾਅਦ ਬਹੁਤ ਵਧੀਆ ਮੈਚ ਖੇਲੇ 4 ਪੁਆਇੰਟ ਤੋਂ ਮੈਚ ਲੂਜ਼ ਕਰ ਗਏ ਸੈਮੀਫਾਈਨਲ ਤੇ ਟੀਮ ਦਾ 18 ਸਾਲ ਬਾਅਦ ਸੀਨੀਅਰ ਚ ਮੈਡਲ ਆਇਆ ਜੀ ਕਿੰਦੀ ਕਿ ਜਿੰਨੀ ਖੁਸ਼ੀ ਮਾਪਿਆਂ ਨੂੰ ਹੁੰਦੀ ਉਨੀ ਕੋਚ ਨੂੰ ਹੁੰਦੀ ਆ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਜਰੂਰ ਜੀ ਇਹ ਬੱਚੇ ਕਾਫੀ ਦੇਰ ਤੋਂ 10 ਸਾਲ ਤੋਂ ਲਗਾਤਾਰ ਪ੍ਰੈਕਟਿਸ ਕਰ ਰਹੇ ਆ ਤੇ ਇਹ ਵੀ ਸੋਚ ਰਿਹਾ ਹੈ ਵੀ ਆਪਾਂ ਸੈਟਲ ਹੋ ਜਾਈਏ ਜਾ ਜ਼ਰ ਬੱਚੇ ਲਗਾਤਾਰ ਇਹਨਾਂ ਨਾਲ ਦੇ ਬੱਚੇ ਲਗਾਤਾਰ ਸਾਡੇ ਆਪਣੇ ਬੱਚੇ ਤਿੰਨ ਚਾਰ ਹੀ ਬਹੁਤ ਵਧੀਆ ਬੱਚੇ ਸੀ ਉਹ ਹੁਣ ਬਾਹਰ ਚਲੇ ਗਿਆ ਕੋਈ ਕੈਨੇਡਾ ਚਲੇ ਗਿਆ ਕੋਈ ਇੰਗਲੈਂਡ ਚਲੇ ਗਿਆ ਤੇ ਇਹ ਵੀ ਮੈਨੂੰ ਕਹਿ ਰਿਹਾ ਹੈ ਪਿਲੇ ਸਾਲ ਵੀ ਮੈਂ ਵੀ ਜਾਲੇ ਚਲੇ ਮੈਂ ਸਾਫ ਸਿੰਘ ਇਹਨੂੰ ਜਿਆਦਾ 10 ਸਾਲ ਹੋ ਗਏ ਇਹਨੂੰ 6 ਸਾਲ ਹੋ ਗਏ ਖੇਡਦੇ ਨੂੰ ਤੇ ਇਹ ਵੀ ਕਹਿ ਰਿਹਾ ਹੈ ਵੀ ਮੈਂ ਵੀ ਹੁਣ ਬਾਹਰ ਚਲੇ ਮੈਂ ਤੂੰ ਵੇ ਪਰਮਾਰਮਾ ਜੋ ਕਰਦਾ ਠੀਕ ਹੀ ਕਰਦਾ ਮੈਂ ਇੱਕ ਸਾਲ ਤੂੰ ਟਰਾਈ ਕਰ ਤੇ ਉਹ ਇੱਕ ਸਾਲ ਉਹ ਟਰਾਈ ਕੀਤੀ ਵਧੀਆ ਟੀਮ ਬਣਾਈ ਐਸੋਸੀਏਸ਼ਨ ਨੇ ਗਰਨਾਲ ਗਰਨਾਲ ਸਿੰਘ ਨੂੰ ਲੱਗਣਾ ਖੇਡਦੇ ਬੱਚੇ ਬੱਚੇ ਜੀ ਇਹ ਬਹੁ ਲੱਗਣਾ ਖੇਡਦੇ ਅੱਜ ਤੋਂ ਇਹਦਾ ਕਟੂਕਟ 8-10 ਕਿਲੋਮੀਟਰ ਪਿੰਡ ਆ ਇਹ ਰੋਜ਼ ਦੋ ਟਾਈਮ ਆਣ ਕੇ ਪ੍ਰੈਕਟਿਸ ਕਰਦੇ ਆ ਤੇ ਚਾਰ ਤੋਂ 6 ਘੰਟੇ ਪ੍ਰੈਕਟਿਸ ਹੁੰਦੀ ਆ ਮਤਲਬ ਸਮਝ ਲਓ 2 ਘੰਟੇ ਸਵੇਰੇ ਕਰ ਲਈ ਜੇ ਸ਼ਾਮ ਨੂੰ ਕੀਤੀ ਫਿਰ ਦੋ ਟਾਈਮ ਇੱਕ ਘੰਟੇ ਸ਼ਾਮ ਨੂੰ ਕਰ ਲਈ ਆਉਣ ਜਾਂਦਾ ਹੀ ਨਾਲੇ ਅੱਧਾ ਘੰਟਾ ਰਸਤਾ ਲੱਗ ਜਾਂਦਾ ਤੇ ਕਾਫੀ 10 ਸਾਲ ਤੋਂ ਦੇਖ ਲਓ ਪ੍ਰੈਕਟਿਸ ਕਰ ਰਹੇ ਆ ਤੇ ਉਹ ਮਿਹਨਤ ਦਾ ਫਲ ਫਿਰ ਇੱਕ ਦਿਨ ਮਿਲਦਾ ਹੀ ਆ ਲੱਗਦਾ ਜੀ ਇਹਨਾਂ ਬੱਚਿਆਂ ਨੂੰ ਵੇਖ ਕੇ ਹੋਰ ਵੀ ਬੱਚੇ ਪ੍ਰੇਰਿਤ ਹੋਣਗੇ ਹਾਂ ਜੀ ਇਹਨਾਂ ਬੱਚਿਆਂ ਦਾ ਬਹੁਤ ਸੰਜੋਗ ਆ ਇਹਨਾਂ ਨੂੰ ਵੇਖ ਕੇ ਸਾਡੀਆਂ ਥੱਲੇ ਟੀਮਾਂ 14 17 19 ਪਿਛਲੇ ਨਾੜੇ ਮਗਰਮਲ ਚੱਲ ਰਹੀਆਂ ਪਿਛਲੇ 10 ਸਾਲ ਤੋਂ ਆਪਾਂ ਇਹਨਾਂ ਨੂੰ ਵੇਖ ਕੇ ਹੀ ਬੱਚੇ ਜਿਹੜੇ ਨਾਲ ਜੁੜਦੇ ਜਾ ਰਹੇ ਆ ਤੇ ਅਸੀਂ ਸਟੇਟ ਲੈਵਲ ਤੇ ਵੀ ਸਾਡੀਆਂ 36 ਪੋਜੀਸ਼ਨਾਂ ਆਹੀ ਪਿਛਲੇ 10 ਸਾਲਾਂ ਤੋਂ ਪਰ ਨੈਸ਼ਨਲ ਲੈਵਲ ਤੇ ਪੋਜੀਸ਼ਨ ਨਹੀਂ ਕੋਈ ਆਏ 5ਵੇਂ ਤੇ ਆ ਗਏ 6ਵੇਂ ਤੇ ਆ ਗਏ ਚੌਥੇ ਦੇ ਆਗੇ ਪਿਛਲੇ ਇਤਰੇ ਹੋ ਰਹੀ ਪਰ ਪਿਛਲੇ ਹੁਣ ਸੀਨੀਅਰ ਨੈਸ਼ਨਲ ਚ 18 ਸਾਲਾਂ ਬਾਅਦ ਇਸ ਚੋਣ ਤੇ ਬਹੁਤ ਵਧੀਆ ਤੇ ਇਹੋ ਹੀ ਆ ਸਰਕਾਰ ਅਗੇ ਬੇਨਤੀ ਵੀ ਇਹਨਾਂ ਬੱਚਿਆਂ ਨੂੰ ਹੁਣ ਨੌਕਰੀ ਦਿੱਤੀ ਜਾਵੇ ਬੱਚਿਆਂ ਨੂੰ ਨੌਕਰੀ ਮਿਲੂਗੀ ਇਹ ਨਾਲ ਵੇਖ ਕੇ ਹੋਰ ਬੱਚੇ ਮਿਹਨਤ ਕਰਨਗੇ ਵੀ ਇਹਨੂੰ ਜੋਬ ਮਿਲੀ ਐ ਤੇ ਇਹਨਾਂ ਦੇ ਮਗਰ ਅਹੀ ਮਿਹਨਤ ਕਰੇ ਸਾਨੂੰ ਵੀ ਜੋਬ ਮਿਲੂਗੀ ਤਾਂ ਮੈਂ ਵੀ ਦੱਸਣਾ ਚਾਹੁੰਦਾ ਵਾਂ ਕਿ ਕਬੱਡੀ ਐਸੋਸੀਏਸ਼ਨ ਪ੍ਰਧਾਨ ਸਰਦਾਰ ਗੁਰਲਾਲ ਸਿੰਘ ਜੀ ਕਨੌਰ ਸੈਕਟਰੀ ਸਾਹਿਬ ਸਰਦਾਰ ਤਰਜਿੰਦਰ ਸਿੰਘ ਜੀ ਮਿੱਡੂ ਖੇੜਾ ਤੇ ਚੇਅਰਮੈਨ ਸਾਹਿਬ ਅਮਨਪ੍ਰੀਤ ਸਿੰਘ ਮੱਲੀ ਤੇ ਹੋਰ ਵੀ ਜਿਹੜੇ ਐਸੋਸੀਏਸ਼ਨ ਦੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਤੇ ਸੈਕਟਰੀ ਬਹੁਤ ਸੰਜੋਗ ਬਹੁਤ ਵਧੀਆ ਟੀਮ ਬਣਾਈ ਆ ਜਿਸ ਦਾ ਟੀਮ ਬਣ ਨਾਲ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਉਹਨਾਂ ਟੀਮ ਦਾ ਮੈਡਲ ਆਇਆ ਇਸ ਦਾ ਸਭ ਬੱਚਿਆਂ ਨੂੰ ਬਹੁਤ ਫਾਇਦਾ ਹੋਇਆ ਇਸ ਲਈ ਕਬੱਡੀ ਐਸੋਸੀਏਸ਼ਨ ਪੰਜਾਬ ਦਾ ਵੀ ਸਾਰੇ ਅਹੁਦਾਧਾਰਾ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਰਲ ਮਿਲ ਕੇ ਮਿਹਨਤ ਕੀਤੀ ਜਾਵੇ ਤੇ ਪੰਜਾਬ ਦੇ ਮੈਡਲ ਆਉਣਗੇ ਕਿਵੇਂ ਚੱਲਦੇ ਹੋ ਹਾਂਜੀ ਸਸੀਗਲ ਸਰ ਮੇਰਾ ਨਾਮ ਅਨਦੀਪ ਸਿੰਘ ਇਹ ਜਿਹੜੀ 71ਵੀਂ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪ ਹੋਈ ਆ ਉੜੀਸਾ ਵਿੱਚ ਤੇ ਪੰਜਾਬ ਦਾ ਜਿਹੜਾ ਤੀਸਰਾ ਸਥਾਨ ਆਇਆ ਹੈ ਉਸ ਵਾਸਤੇ ਪੰਜਾਬ ਨਿਵਾਸੀਆਂ ਨੂੰ ਤੇ ਸਾਰੇ ਕਬੱਡੀ ਐਸੋਸੀਏਸ਼ਨ ਨੂੰ ਮੈਂ ਵਧਾਈ ਦਿੰਦਾ ਹਾਂ ਜਿਵੇਂ ਕਿ ਅਸੀਂ ਜਾਂਦ ਕੇ ਦੋਵੇਂ ਪਲੇਅਰ ਬੜੇ ਹੀ ਲੰਬੇ ਅਰਸੇ ਤੋਂ ਮਿਹਨਤ ਕਰ ਰਹੇ ਸੀ ਗੁਰਸਾਹਿਬ ਸਿੰਘ ਨੂੰ ਅਸੀਂ ਜਾਣਦੇ ਹਾਂ ਇਹ ਲਗਭਗ ਪ੍ਰਾਇਮਰੀ ਲੈਵਲ ਤੋਂ ਸਾਡੇ ਨਾਲ ਜਿਹੜਾ ਇਹ ਕਬੱਡੀ ਦੇ ਵਿੱਚ ਜੁੜਿਆ ਹੋਇਆ ਹੈ ਜਿਸ ਨੂੰ ਬਹੁਤ ਹੀ ਹੀਰੇ ਦੀ ਤਰ੍ਹਾਂ ਤਰਾਸ਼ਿਆ ਹੈ ਸਰਦਾਰ ਰਣਜੀਤ ਸਿੰਘ ਉਹਨਾਂ ਨੇ ਇਹ ਗੁਰਸਾਹਿਬ ਸਿੰਘ ਉਹ ਸ਼ਖਸੀਅਤ ਹੈ ਜਿਸ ਨੇ ਲਗਭਗ ਹੁਣ ਤੱਕ 8-9 ਨੈਸ਼ਨਲਸ ਵਿੱਚ ਭਾਗ ਲਿਆ ਹੈ ਅਤੇ ਜਿਨ੍ਹਾਂ ਦੇ ਇਸ ਸਕੂਲ ਲੈਵਲ ਤੱਕ ਖੇਡਦੇ ਰਹੇ ਨੇ ਉਨੀ ਦੇਰ ਤੱਕ ਅੰਮ੍ਰਿਤਸਰ ਦੀ ਪਹਿਲੀ ਪੋਜੀਸ਼ਨ ਆਉਂਦੀ ਰਹੀ ਹੈ ਹੁਣ ਵੀ ਜੇਕਰ ਇਹ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਪੰਜਾਬ ਦੀ ਇਹ ਪੋਜੀਸ਼ਨ ਲੈ ਕੇ ਆਏ ਨੇ ਤੇ ਸਾਨੂੰ ਇਸ ਬਹੁਤ ਖੁਸ਼ੀ ਹੋਈ ਹੈ ਇਹਨਾਂ ਦੇ ਨਾਲ ਸਾਡੇ ਸੈਂਟਰ ਦੇ ਵਿੱਚ ਬਹੁਤ ਹੀ ਬੱਚੇ ਨਾਲ ਜੁੜ ਰਹੇ ਨੇ ਇਹਨਾਂ ਦੀ ਬਦੌਲਤ ਇਹ ਬਹੁਤ ਹੀ ਸੇਵਾਵਾਂ ਨਿਭਾ ਰਹੇ ਨੇ ਸਾਡੇ ਨਾਲ ਬਹੁਤ ਹੀ ਜਿੱਦਾਂ ਕਿਸੇ ਟੂਰਨਾਮੈਂਟ ਦੇ ਵਿੱਚ ਜਾਂਦੇ ਆ ਇਹ ਗੁਰਸਾਹਿਬ ਸਿੰਘ ਐਜ਼ ਆ ਟੀਮ ਲੀਡਰ ਜਾ ਕੋਚ ਕਹਿ ਲੀਏ ਇਹ ਸਾਨੂੰ ਬਹੁਤ ਹੀ ਜ਼ਿਆਦਾ ਸਵੇਵਾਨ ਦੁਭਾਰ ਰਿਹਾ ਏ ਤੇ ਅਸੀਂ ਆਸ ਕਰਦੇ ਹਾਂ ਕਿ ਗੁਰਸਾਹਿਬ ਸਿੰਘ ਇਦਾਂ ਹੀ ਉਪਲਬਧੀਆਂ ਹਾਸਲ ਕਰੇ ਅਤੇ ਪਰਮਾਤਮਾ ਇਸ ਨੂੰ ਹੋਰ ਜ਼ਿਆਦਾ ਤਰੱਕੀ ਬਖਸ਼ੇ ਤੇ ਮੈਂ ਅਰਜ਼ ਕਰਨਾ ਚਾਹੁੰਦਾ ਸਰਕਾਰ ਦੇ ਅੱਗੇ ਕਿ ਜਿਸ ਤਰ੍ਹਾਂ ਇਹ ਇੱਕ ਵਿਦਿਆਰਥੀ ਹੁਣ 8 10 ਨੈਸ਼ਨਲ ਖੇਡਣ ਤੋਂ ਬਾਅਦ ਠੀਕ ਹੈ ਹੁਣ ਇਸ ਦਾ ਮੈਡਲ ਵੀ ਆਇਆ ਤੇ ਇਸ ਨੂੰ ਨੌਕਰੀ ਦਿੱਤੀ ਜਾਵੇ ਜਿਸ ਨਾਲ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਖਿਡਾਰੀਆਂ ਨੂੰ ਜਦੋਂ ਨੌਕਰੀ ਦਿੱਤੀ ਜਾਊਗੀ ਤੇ ਹੋਰ ਖਿਡਾਰੀ ਜਿਹੜੇ ਆ ਨਾਲ ਜੁੜਨਗੇ ਅਤੇ ਪੰਜਾਬ ਦਾ ਜਿਹੜਾ ਖੇਡਾਂ ਦਾ ਫਿਊਚਰ ਹੈ ਉਹ ਵਿਸਾਲ ਹੋਵੇਗਾ। ਦੇਖੋ ਇਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੀ ਆਂਗਰੀ ਗਾਹ ਪਨੀਰੀ ਹੈ। ਉਹਨਾਂ ਨੂੰ ਬਹੁਤ ਹੌਸਲਾ ਮਿਲੇਗਾ, ਉਤਸ਼ਾਹ ਮਿਲੇਗਾ। ਇਹਨਾਂ ਨੂੰ ਵੇਖ ਕੇ ਉਹ ਜਿਹੜੇ ਇਹਨਾਂ ਨੂੰ ਕੈਰੀ ਨੂੰ ਕਰਨਗੇ ਤੇ ਮਿਹਨਤ ਕਰਨਗੇ ਤੇ ਨਸ਼ਿਆਂ ਤੋਂ ਜਿਹੜੇ ਦੂਰ ਰਹਿਣਗੇ। ਬਾਪੂ ਜੀ ਕਿਹਾ ਜਾਂਦਾ ਕਿ ਜਿਹੜੇ ਬੱਚੇ ਪੰਜਾਬ ਦੇ ਨੌਜਵਾਨ ਹੈ ਕਿਤੇ ਨਾ ਕਿਤੇ ਨਸ਼ੇ ਦੇ ਵਿੱਚ ਗੁਲਤਾਨ ਹੁੰਦੇ ਦਿਖਾਈ ਦੇ ਰਹੇ ਆ ਬਿਲਕੁਲ ਕੀ ਜਣਾ ਚਾਹੁੰਦਾ ਹੈ ਨਸ਼ੇ ਦੇ ਵਿੱਚ ਗੁਲਤਾਨ ਜਿਨ੍ਹਾਂ ਸਾਡੇ ਜਿਹੜੇ ਮੈਗਨੇਜੇ ਉਹ ਬੱਚਿਆਂ ਨੂੰ ਪੂਰਾ ਧਿਆਨ ਨਹੀਂ ਦਿੰਦੇ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਹੈ ਜਾਂ ਸਪੋਰਟਸ ਡਿਪਾਰਟਮੈਂਟ ਹੈ ਜਦੋਂ ਬੱਚਿਆਂ ਨੂੰ ਪੂਰਾ ਧਿਆਨ ਦੇਣਗੇ ਤਾਂ ਬੱਚੇ ਜਿਹੜੇ ਨੇਚਰਲੀ ਆਪਣੇ ਆਪ ਨਸ਼ੇ ਜਿਹੜੇ ਸਾਈਡ ਤੇ ਹੋਣਗੇ ਬੱਚੇ ਜੀ ਮੇਰਾ ਨਾਮ ਲਖਪੀਰ ਸਿੰਘ ਹੈ ਕਾਜੀ ਡਿੱਪੀ ਮੈਂ ਇਹਨਾਂ ਬੱਚਿਆਂ ਬਾਰੇ ਇੱਕ ਕਹਣਾ ਚਾਹਾਂ ਕਿ ਦੇ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਕਿਉਂਕਿ ਬਹੁਤ ਹੀ ਵਧੀਆ ਮਿਹਨਤੀ ਲੜਕੇ ਆ ਇਹਨਾਂ ਨੇ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਕੀਤੀ ਆ ਜਿਸ ਨਾਲ ਇਹਨਾਂ ਨੇ ਅੱਜ ਇਹ ਕੇ ਮਕਾਮ ਹਾਸਲ ਕੀਤਾ ਹੈ ਬਾਕੀ ਮੈਂ ਸਰਕਾਰ ਅਗੇ ਹੀ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਚੰਗੇ ਕੰਮ ਦਾ ਚੰਗਾ ਫਲ ਹੀ ਮਿਲਣਾ ਚਾਹੀਦਾ ਹੈ ਥੈਂਕ ਯੂ ਜੀ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ ਸਾਡੇ ਬੱਚਿਆਂ ਨੇ ਇਹ ਦੂਸਰੇ ਵਾਲੀ ਪ੍ਰੇਰਨਾ ਸਰੋਤ ਬਣ ਬਣੇ ਨੇ ਤੇ ਇਹ ਬਹੁਤ ਲੰਮੇ ਸਮੇਂ ਤੋਂ ਸਾਡੇ ਕੋਲ ਇਹ ਪ੍ਰੈਕਟਿਸ ਕੀਤੀ ਹੈ ਇਹਨਾਂ ਨੇ ਤੇ ਬਹੁਤ ਸਾਰੇ ਬੱਚੇ ਇਹਨਾਂ ਵੱਲ ਵੇਖ ਕੇ ਹਮੇਸ਼ਾ ਸਾਨੂੰ ਜਿਹੜੀ ਆ ਕਹਿੰਦੇ ਆ ਕਿ ਅਸੀਂ ਵੀ ਇਹਨਾਂ ਵਾਂਗ ਬਣਨਾ ਹੈਗਾ ਤੇ ਇੱਕ ਬੜੀ ਵੱਡੀ ਉਪਲਬਧੀ ਹੈ ਜੀ ਕਿ ਬੱਚੇ ਜਿਹੜੇ ਆ ਨਸ਼ਿਆਂ ਤੋਂ ਹਟ ਕੇ ਪ੍ਰੈਕਟਿਸ ਕਰਦੇ ਨੇ ਆਪਣੀ ਸਿਹਤ ਵੱਲ ਖਿਆਲ ਕਰਦੇ ਨੇ ਤੇ ਆਪਣੇ ਮਾਤਾ-ਪਿਤਾ ਦਾ ਤੇ ਆਪਣੇ ਇਲਾਕੇ ਦਾ ਨਾਮ ਰੌਸ਼ਨ ਕਰਦੇ ਆ ਤੁਹਾਡੇ ਸਕੂਲ ਦੇ ਵਿੱਚ ਬੱਚਿਆਂ ਦੀ ਕਾਫੀ ਵੱਡੀ ਗਿਣਤੀ ਆ ਲੱਗਦਾ ਕਿ ਹੋਰ ਬੱਚੇ ਵੀ ਇਹਨਾਂ ਤੋਂ ਪ੍ਰੇਰਿਤ ਹੋ ਕੇ ਸਪੋਰਟਸ ਨੂੰ ਜੁਆਇਨ ਕਰਨਗੇ ਬਿਲਕੁਲ ਬਿਲਕੁਲ ਜੀ ਬਹੁਤ ਜ਼ਿਆਦਾ ਇਸ ਗੱਲ ਕੋ ਬੱਚਿਆਂ ਦੇ ਵਿੱਚ ਉਤਸ਼ਾਹ ਆ ਗਿਆ ਤੇ ਪ੍ਰੇਰਿਤ ਹੋ ਕੇ ਬੱਚੇ ਅਕਸਰ ਸਾਡੇ ਕੋਲ ਅਪਰੋਚ ਕਰਦੇ ਆ ਕਿ ਅਸੀਂ ਇਹ ਜਿਹੜੀਆਂ ਗੇਮਾਂ ਆਰਕੀਆਂ ਨੇ